ਮੈਂ ਤੁਹਾਡਾ ਅਮਨ ਮਾਨ ਤੇ ਇਹ
ਮੈਂ ਜਤਿਨ ਸਿੰਘ, ਤੁਹਾਡਾ ਸੁਨਿਆਰਾ।
ਤੇ ਸਤਿ ਸ੍ਰੀ ਅਕਾਲ ਦੋਸਤੋ, ਅੱਜ ਆ ਲੋਹੜੀ ਤੇ ਲੋਹੜੀ ਦੇ ਇਸ ਮੌਕੇ ਤੇ ਅੱਜ ਤੁਹਾਨੂੰ ਪੂਰਾ ਵਲੌਗ ਵਿਖਾਵਾਂਗੇ, ਤਿਆਰੀ ਕਰਾਂਗੇ ਤੇ ਜੋ ਜੋ ਅਸੀਂ ਕਰਾਂਗੇ ਤੁਹਾਨੂੰ ਵਿਖਾਵਾਂਗੇ, ਸਾਰੀ ਵੀਡੀਓ ਵੇਖ ਕੇ ਜਾਇਓ ਜੀ। ਤੇ ਚਲੋ ਮਿਲਦੇ ਆ ਜੀ, ਆਜੋ ਫਿਰ। ਪਹਿਲਾਂ ਦਰਸ਼ਨ ਕਰੋ ਸਾਡੇ ਗੁੱਡਿਆਂ ਦੇ, ਆਹ ਸਾਡੇ ਪਏ ਗੁੱਡੇ। ਹਾਂਜੀ ਦੋਸਤੋ, ਭਰਾ ਆਪਣੇ ਸਾਰੇ ਡਾਉਣ ਦੇ ਆ ਗੁੱਡੀ ਤੇ ਨਾਲੇ ਤੁਹਾਨੂੰ ਵਿਖਾਵਾਂਗੇ।
ਹੈਪੀ ਲੋਹੜੀ, ਹੈਪੀ ਲੋਹੜੀ।
ਇਹ ਸਾਡੇ ਵੀਰ, ਇਹ ਹੰਮੋ, ਇਹ ਮਨਸੀਰਤ, ਇਹਨੂੰ ਜਾਣਦੇ ਤੁਸੀਂ, ਮੰਨਤ, ਪ੍ਰਭ ਵੀਰ, ਤੇ ਫੁੱਲ ਇੰਜੋਏ ਕਰਦੇ ਪਏ ਆ ਸਾਰੇ ਭਰਾ। ਬਕਸੇ ਬੁਕਸੇ ਉਧਰ ਫਿੱਟ ਕਰਨ ਡੇ ਆ। ਲਓ ਜੀ, ਇੱਧਰ ਹੋ ਰਹੀ ਹੈ ਤਿਆਰੀ ਪਕੌੜਿਆਂ ਦੀ ਤੇ ਪਰਿਵਾਰ ਸਾਡਾ ਸਾਡੇ ਵਾਸਤੇ, ਸਾਡੇ ਸਾਰਿਆਂ ਮੁੰਡਿਆਂ ਵਾਸਤੇ ਪਕੌੜੇ ਬਣਾ ਰਹੇ ਆ। ਇੱਧਰ ਪਕੌੜੇ ਤਲੀ ਜਾਣ ਡੇ ਆ ਤੇ ਇੱਧਰ ਬਣਾਈ ਜਾ ਰਹੇ ਆ। ਆ ਵੇਖੋ, ਗੋਭੀ ਕੱਟ ਕੇ ਰੱਖੀ ਆ ਬਾਲ ਕੇ ਸਾਫ਼ ਕਰਕੇ ਤੇ ਨੂਰ ਭੈਣ ਵੇਖਣ ਡਈ ਆ। ਤੇ ਪਕੌੜੇ ਦੀ ਲਓ ਜੀ ਤਲ ਤਲ ਕੇ ਕੱਢੀ ਜਾਂਦੇ ਆ ਪਕਾ ਕੇ ਬਾਹਰ ਨੂੰ ਤੇ ਹੁਣ ਛਕਾਂਗੇ ਅਸੀਂ। ਪਕੌੜਿਆਂ ਵੱਲ ਵੇਖ ਕੇ ਤੇ ਮੂੰਹ 'ਚੋਂ ਪਾਣੀ ਆ ਗਿਆ ਇਹਦੇ। ਨਾਲ ਸਾਡੀ ਹੋ ਰਹੀ ਤਿਆਰੀ ਤੇ ਆਪਾਂ ਹੁਣ ਕਰਦੇ ਪਏ ਚਾਂਪ ਦੀ ਤਿਆਰੀ, ਮਸ਼ਰੂਮ ਦੀ।
ਮਸ਼ਰੂਮ ਲੱਗਣ ਜਾ ਰਹੀ ਹੈ ਇਹਦੇ ਵਿੱਚ ਜੀ, ਚੈਂਬਰ ਦੇ ਵਿੱਚ ਵਿਦ।
ਹਾਂਜੀ ਦੋਸਤੋ, ਨਾਲੇ ਆਪਾਂ ਖਾਈ ਜਾਂਦੇ ਔਰੰਜ, ਆਪਣੇ ਸੱਜਣ ਮਿੱਤਰ ਡੇ ਆ ਤੇ ਵੇਖੋ ਇੰਜੋਏ ਕਰਦੇ ਪਏ ਪੂਰਾ ਲੋਹੜੀ ਨੂੰ। ਕਰੋ ਹੈਪੀ ਲੋਹੜੀ, ਹੈਪੀ ਲੋਹੜੀ। ਇੱਧਰ ਚੜ ਰਹੇ ਗੁੱਡੀ, ਮਜ਼ਾ ਆਉਂਦਿਆ ਤਾਂ ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਲਓ ਜੀ, ਨਾਲੇ ਅਸੀਂ ਖਾ ਰਹੇ ਹਾਂ ਪਕੌੜੇ ਤੇ ਪੂਰਾ ਇੰਜੋਏ ਕਰਦੇ ਪਏ ਹਾਂ।
ਨਾਲੇ ਪੂਰਾ ਇੰਜੋਇਮੈਂਟ ਕਰ ਰਹੇ ਹੋਏ ਆ।
ਹੈਂ
ਵੀਰੇ, ਚਾਰ ਚਾਰ ਜਣੇ ਦੇ ਵਿੱਚ।
ਵੇਖੋ ਗੁੱਡੀ।
ਮਜ਼ਾ।
ਖਾਓ ਖਾਓ, ਪੂਰਾ ਇੰਜੋਇਮੈਂਟ ਹੋ ਰਹਾ ਹੈ।
ਡੋਰ ਕੱਢ ਡੋਰ।
ਪੂਰਾ ਪੂਰਾ।
ਗੁੱਡੇ ਉੱਡਦੇ ਪਏ ਆ ਪਰ ਧੁੱਪ ਨਹੀਂ ਲੱਗੀ, ਪਰ ਫਿਰ ਵੀ ਗੁੱਡੇ ਕਾਫੀ ਉੱਡੇ ਆ। ਠੰਡ ਅੱਜ ਸਾਰਾ ਦਿਨ ਰਹੀ, ਧੁੱਪ ਨਹੀਂ ਨਿਕਲੀ। ਧੁੰਦ ਦੇ ਵਿੱਚ ਹੀ ਲੋਕਾਂ ਬੜੇ ਪਿਆਰ ਨਾਲ ਮਨਾਈ ਅੱਜ। ਸਾਡੇ ਪਰਿਵਾਰ ਨੇ ਪੂਰੀ ਮਿਹਨਤ ਲਾਤੀ ਅੱਜ, ਜੀ ਜਾਨ ਲਾਤੀ ਬਣਾਉਣ 'ਚ, ਸਾਨੂੰ ਖਵਾਉਣ ਪਿਆਉਣ 'ਚ।
ਰੋਣਾ ਨਿਕਲਣਾ ਮੇਰਾ।
ਆ ਸ਼ਕਲ ਵੇਖੋ ਏਕਮ ਦੀ।
ਕਿੰਨੀ ਸੋਹਣੀ ਫੋਟੋ ਆਉਂਦੀ ਸੀ। ਦੇਖ ਕਿਆ ਬਣਾ ਹੁਆ ਹੈ। ਆਹ ਵੇਖੋ ਕਿੰਨਾ, ਆਹ ਵੇਖੋ ਕਿੰਨਾ ਚਿੱਟਾ।
ਚੱਲ ਪਹੁੰਚ ਕਰ।
ਤਾਂ ਲੜਿਆ ਭਲਾ ਕਿੰਨਾ ਹੈ ਇੰਨਾ ਇੰਨਾ ਅੰਦਰ ਖਾਓ ਜਿੰਨਾ ਲੜੇ ਆ।
ਆ ਗਿਆ ਟਾਈਮ ਹੁਣ ਭੁੱਗੇ ਦਾ, ਭੁੱਗੇ ਦਾ ਆ ਗਿਆ ਜੀ ਟਾਈਮ ਤੇ ਆਪਾਂ ਲਾਉਣ ਲੱਗੇ ਹੁਣ ਭੁੱਗਾ।
ਹੈਲੋ ਗਾਇਸ, ਅਸੀਂ ਪੀ ਰਹੇ ਹਾਂ ਚਾਹ। ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਰੁੱਕ ਕੇ ਤੁਹਾਨੂੰ ਭੁੱਗਾ ਲਾਵਾਂਗੇ ਜੀ।
ਕੋੜੀਆਂ ਕੋੜੀਆਂ, ਰੱਬ ਨੇ ਬਣਾਈਆਂ ਜੋੜੀਆਂ। ਇੱਥੇ ਬੱਬਲ ਹੋਣਾ ਨੂੰ ਠੰਡ ਲੱਗਣ ਦੀ ਹੈ। ਬੱਬਲ, ਠੰਡ ਲੱਗਦੀ ਹੈ? ਬੱਬੇ, ਬੱਬੇ, ਠੰਡ ਲੱਗਦੀ ਹੈ? ਲਓ ਜੀ, ਲੱਗ ਗਿਆ ਜੀ ਲੋਹੜੀ ਦਾ ਭੁੱਗਾ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਲਾਉਂਦੀ ਏ ਲੋਹੜੀ।
ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਸੋਹਣਿਆ ਜਹਾਨ ਵਿੱਚ ਜੋੜੀਆਂ। ਅੱਜ ਦਿਲਾਂ ਦੀਆਂ ਦੂਰੀਆਂ ਮਿਟਾ ਲਈਏ, ਵਾਲੀ ਰਾਤ ਆਈਏ। ਗਲੀਏ ਗੁਲਾਬ ਦੀ ਕੁੜੀਏ ਪੰਜਾਬ ਦੀ, ਅੱਜ ਸਾਨੂੰ ਨੱਚ ਕੇ ਵਿਖਾ।
ਦੁਨੀਆ ਦੇ ਤੀਰ ਸੀਨਾ ਜਾਣ ਕੱਢ ਕੇ, ਫੇਰ ਜਦੋਂ ਗੇੜਾ ਲੰਮੀ ਬਾਂਹ ਵੱਟ ਕੇ। ਗੋਲੀਆਂ ਦੇ ਤੀਰ ਸੀਨੇ ਜਾਣ ਕੱਢ ਕੇ, ਫੇਰ ਜਦੋਂ ਗੇੜਾ ਲੰਮੀ ਬਾਂਹ ਕੱਢ ਕੇ, ਘੱਗਰੇ ਤੇ ਲਹਿੰਗਿਆਂ ਦੇ ਘੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ।
ਓ ਗਿੱਧਾ ਪਾਉਣ ਜੱਟੀਆਂ ਬਨੇਰੇ ਹਿੱਲਦੇ, ਲੈ ਓ ਗਿੱਧਾ।
ਹੁੰਦੀ ਨੀ ਇਹਨਾਂ ਦੇ ਦਿਲ ਦੀ ਬਨੇਰੇ ਹਿੱਲਦੇ, ਗਿੱਧਾ ਪਾਉਣ ਜੱਟੀਆਂ।
ਵੇ ਰੋੜੀਆਂ ਅਲੇ
ਪਾਉਣ ਬਨੇਰੇ ਵੇ ਅੱਜ ਨਾਲ ਨੱਚੂਗਾ ਬੇੜਾ। ਦੁੱਖ ਦਾ ਕੋਈ ਅੰਗ ਪੈਰ ਹੱਡ ਯਾਦ ਨਹੀਂ ਵੇ ਅੱਜ ਅੱਲ੍ਹੜਾਂ ਦੇ ਅੱਲ੍ਹੜਾਂ ਦੇ ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ ਜੱਟੀਆਂ ਦੇ ਰੱਬ ਯਾਦ ਨਹੀਂ ਵੇ ਅੱਜ ਅੱਲ੍ਹੜਾਂ ਦੇ ਅੱਲ੍ਹੜਾਂ ਦੇ ਰੱਬ ਯਾਦ ਨਹੀਂ ਵੇ
ਆ ਗਏ ਅਸੀਂ, ਇੱਕ ਮਿੰਟ।
ਸਾਰੇ ਆਉਣੇ ਚਾਹੀਦੇ, ਸਾਰੇ ਸਾਰੇ।
ਸਹੀ ਗੱਲ ਆ।
ਨੱਚੋ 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 ਨੱਚੋ। ਕਿਹੜਾ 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 ਕਿਹੜਾ?
ਥੋੜੇ ਜਾਣੇ ਹੋ ਗਏ।
ਹੋਪ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਤੇ ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਬਾਏ ਬਾਏ, ਸਤਿ ਸ੍ਰੀ ਅਕਾਲ।